ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਪੁਲਿਸ ਦੇ ਹੱਥ ਲੱਗੀ ਹੈ ਇੱਕ ਵੱਡੀ ਸਫਲਤਾ। ਨਸ਼ਿਆਂ ਅਤੇ ਹਥਿਆਰਾਂ ਦੀ ਸਮਗਲਿੰਗ ਕਰਨ ਵਾਲਿਆਂ ਦਾ ਕੀਤਾ ਗਿਆ ਪਰਦਾਫਾਸ਼। ਮਾਸਟਰਮਾਈਂਡ ਜੇਲ੍ਹ ਦੇ ਅੰਦਰੋਂ ਹੀ ਚਲਾਉਂਦਾ ਸੀ ਨੈਟਵਰਕ। ਜੀ ਹਾਂ, ਪੰਜਾਬ ਪੁਲਿਸ ਅੰਮ੍ਰਿਤਸਰ ਦੇ ਹੱਥ ਇੱਕ ਵੱਡੀ ਸਫਲਤਾ ਲੱਗੀ ਹੈ। ਪੁਲਿਸ ਦੇ ਵੱਲੋਂ ਤਿੰਨ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਹਦੇ ਵਿੱਚ ਇੱਕ ਸੰਨੀ ਨਾਂ ਦਾ ਨੌਜਵਾਨ, ਜਿਹੜਾ ਕਿ ਜੇਲ੍ਹ ਦੇ ਵਿੱਚ ਬੰਦ ਸੀ ਤੇ ਆਪਣੇ ਭਰਾ ਤੇ ਆਪਣੀ ਬੇਟੀ ਦੇ ਨਾਲ ਰਲ ਕੇ ਇੱਕ ਨੈਟਵਰਕ ਚਲਾਉਂਦਾ ਸੀ, ਜਿਸ ਦੇ ਵਿੱਚ ਹਥਿਆਰਾਂ ਦੀ ਸਪਲਾਈ ਕਰਦਾ ਸੀ, ਨਸ਼ਿਆਂ ਦਾ ਵਪਾਰ ਕਰਦਾ ਸੀ। ਜੀ ਹਾਂ, ਦੱਸ ਦਈਏ ਕਿ ਸੰਨੀ ਨਾਂ ਦਾ ਇਹ ਨੌਜਵਾਨ ਪਿਛਲੇ ਸਤਾਰਾਂ ਸਾਲਾਂ ਤੋਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਿਹਾ ਹੈ, ਉਹਨਾਂ ਦੇ ਵਿੱਚ ਕੈਦ ਰਿਹਾ ਹੈ ਤੇ ਲਗਭਗ ਇਸ ਦੇ ਉੱਪਰ ਛੱਬੀ ਕੇਸ ਦਰਜ ਕੀਤੇ ਹੋਏ ਪਾਏ ਗਏ ਨੇ। ਇਸ ਦਾ ਭਰਾ ਅਦਿੱਤਿਆ, ਜਿਸ ਦੇ ਨਾਲ ਇਹਦਾ ਸੰਪਰਕ ਹੈ, ਤੇ ਇਹਨਾਂ ਦੀ ਬੇਟੀ ਮੁਸਕਾਨ, ਉਹ ਵੀ ਇਸ ਨੈਟਵਰਕ ਦੇ ਵਿੱਚ ਸ਼ਾਮਿਲ ਹੈ। ਇਹ ਹਥਿਆਰ ਸਪਲਾਈ ਕਰਦੇ ਨੇ, ਨਸ਼ੇ ਲੋਕਾਂ ਨੂੰ ਸਪਲਾਈ ਕਰਦੇ ਨੇ ਤੇ ਇੰਨੇ ਲੰਮੇ ਸਮੇਂ ਤੋਂ ਇਹਨਾਂ ਦਾ ਇਹ ਕੰਮ ਚੱਲ ਰਿਹਾ ਸੀ, ਜਿਸ ਤੇ ਪੁਲਿਸ ਨੇ ਕਾਬੂ ਪਾ ਲਿਆ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇੱਥੇ ਦੱਸ ਦਈਏ ਕਿ ਸਨੀ ਹੁਣ ਇੰਨੇ ਲੰਮੇ ਸਮੇਂ ਬਾਅਦ, ਸਤਾਰਾਂ ਸਾਲਾਂ ਦੇ ਬਾਅਦ ਜੇਲ੍ਹ ਤੋਂ ਬਾਹਰ ਆਇਆ ਹੈ, ਪਰੰਤੂ ਉਸ ਦੇ ਇੰਨੇ ਲੰਮੇ ਸਮੇਂ ਦਾ ਇਹ ਬਣਾਇਆ ਹੋਇਆ ਨੈਟਵਰਕ ਪੰਜਾਬ ਪੁਲਿਸ ਦੇ ਵੱਲੋਂ ਫੜ ਲਿਆ ਗਿਆ ਹੈ। ਇਸ ਨੈਟਵਰਕ ਦਾ ਪਰਦਾ ਫਾਸ਼ ਕਰ ਦਿੱਤਾ ਗਿਆ ਹੈ। ਇੱਥੇ ਦੱਸ ਦਈਏ ਕਿ ਪੁਲਿਸ ਦੀ ਟੀਮ ਨੇ ਇਹ ਚਾਚਾ ਭਤੀਜੇ ਸਮੇਤ ਇਹਨਾਂ ਤਿੰਨਾਂ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਤਾਂ ਇਹਨਾਂ ਦੇ ਕੋਲੋਂ ਲਗਭਗ ਅੱਠ ਦਸ਼ਮਲਵ ਸਤਾਈ ਕਿਲੋਗ੍ਰਾਮ ਹੈਰੋਇਨ, ਛੇ ਕਿਲੋ ਅਫੀਮ, ਤੇਰਾਂ ਕਿਲੋ ਦੇ ਕਰੀਬ ਕੈਮੀਕਲ ਤੇ ਆਧੁਨਿਕ ਨੌ ਐਮ ਐਮ ਦੇ ਗਲਾਕ, ਇਸ ਦੇ ਨਾਲ ਹੀ ਚਾਰ ਪਿਸਤੌਲਾਂ ਤੇ ਸਤਾਰਾਂ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਇਹ ਸਾਰੀ ਜਾਣਕਾਰੀ ਡੀਜੀਪੀ ਪੰਜਾਬ ਗੌਰਵ ਜਾਦਵ ਨੇ ਦਿੱਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਇਹਨਾਂ ਦੀ ਪਛਾਣ ਜਿਹੜੀ ਅਸੀਂ ਪਹਿਲਾਂ ਵੀ ਤੁਹਾਨੂੰ ਦੱਸੀ ਹੈ ਕਿ ਸਨੀ, ਅਦਿੱਤਿਆ ਤੇ ਮੁਸਕਾਨ ਦੇ ਵਜੋਂ ਹੋਈ ਹੈ। ਇਹ ਚਾਚਾ ਭਤੀਜੇ ਦਾ ਗਰੋਹ ਰਲ ਕੇ ਇਹ ਸਮਗਲਿੰਗ ਦਾ ਕੰਮ ਕਰਦਾ ਸੀ, ਜਿਸ ਤੇ ਪੁਲਿਸ ਨੇ ਹੁਣ ਕਾਬੂ ਪਾ ਲਿਆ ਹੈ। ਇੱਥੇ ਦੱਸਦੀ ਹੈ ਕਿ ਇਸ ਪੂਰੇ ਮਾਮਲੇ ਦਾ ਮਾਸਟਰਮਾਈਂਡ ਸਨੀ ਹੈ ਤੇ ਉਹਦਾ ਛੋਟਾ ਭਰਾ ਜਿਹੜਾ ਅਦਿੱਤਿਆ ਹੈ ਤੇ ਉਹ ਉਹਨਾਂ ਦੀ ਬੇਟੀ ਮੁਸਕਾਨ ਹੈ, ਜਿਹੜੀ ਕਿ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਸੀ। ਇਸ ਤੋਂ ਇਲਾਵਾ ਅਦਿੱਤਿਆ ਤੋਂ ਜਦੋਂ ਪੁੱਛਗਿੱਛ ਕੀਤੀ ਗਈ, ਉਸ ਨੇ ਦੱਸਿਆ ਕਿ ਸ਼ੰਭੂ ਕਬੀਰ ਦਾ ਇਹ ਇੱਕ ਵਿਅਕਤੀ ਵੀ ਹੈ, ਜਿਹਦਾ ਨਾਮ ਹੁਣ ਸਾਹਮਣੇ ਆ ਰਿਹਾ ਹੈ। ਤੇ ਪੁਲਿਸ ਨੇ ਗਿਆਰਾਂ ਨਵੰਬਰ ਨੂੰ ਗੁਰੂ ਕੀ ਵਡਾਲੀ ਰੋਡ ਤੇ ਸਥਿਤ ਪੁਰਾਣੇ ਗੈਸ ਗੋਦਾਮ ਤੋਂ ਸ਼ੰਭੂ ਨੂੰ ਗ੍ਰਿਫਤਾਰ ਕੀਤਾ ਸੀ। ਉਸ ਦੀ ਗ੍ਰਿਫਤਾਰੀ ਤੇ ਦੋ ਸੌ ਪਚੱਤਰ ਗ੍ਰਾਮ ਹੈਰੋਇਨ ਤੇ ਗਿਆਰਾਂ ਕਿਲੋ ਕੈਮੀਕਲ, ਇੱਕ ਪਿਸਤੌਲ ਵੀ ਬਰਾਮਦ ਕੀਤਾ ਸੀ। ਇਸ ਤੋਂ ਬਿਨਾਂ ਅਦਿੱਤਿਆ ਦੀ ਨਿਸ਼ਾਨਦੇਹੀ ਤੇ ਅੱਠ ਕਿਲੋ ਹੈਰੋਇਨ, ਦੋ ਕਿਲੋ ਕੈਮੀਕਲ, ਛੇ ਕਿਲੋ ਅਫੀਮ, ਗਲਾਕ ਪਿਸਤੌਲ ਤੇ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। ਇਸ ਤੋਂ ਬਿਨਾਂ ਪੁੱਛਗਿੱਛ ਤੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਇਸ ਕੰਮ ਦੇ ਵਿੱਚ ਇਹਨਾਂ ਦੀ ਭਤੀਜੀ, ਜਿਹੜੀ ਕਿ ਲੜਕੀ ਹੈ ਮੁਸਕਾਨ, ਉਹਦਾ ਸਭ ਤੋਂ ਵੱਡਾ ਯੋਗਦਾਨ ਹੈ। ਉਹ ਇੱਕ ਲੜਕੀ ਹੋਣ ਦੇ ਨਾਤੇ ਆਮ ਲੋਕਾਂ ਦੇ ਕੋਲ ਆਮ ਤੌਰ ਤੇ ਹੀ ਜਾਇਆ ਕਰਦੀ ਸੀ ਤੇ ਇਹ ਸਾਰੇ ਹਥਿਆਰ ਤੇ ਸਮਗਲਿੰਗ ਦਾ ਕੰਮ ਕਰਦੀ ਸੀ। ਸੋ ਪੰਜਾਬ ਪੁਲਿਸ ਦੇ ਹੱਥ ਇਹ ਵੱਡੀ ਸਫਲਤਾ ਲੱਗੀ ਹੈ ਕਿ ਉਹਨਾਂ ਨੇ ਨਸ਼ਿਆਂ ਤੇ ਹਥਿਆਰਾਂ ਦੀ ਸਮਗਲਿੰਗ ਕਰਨ ਵਾਲੇ ਇਸ ਗਰੋਹ ਦਾ ਪਰਦਾ ਫਾਸ਼ ਕਰ ਦਿੱਤਾ ਹੈ।